ਦੇ ਕੇ ਮਾਰਿਆ ਜਾ ਰਿਹਾ ਬੁੱਢੇ ਦਰਿਆ ਰਾਹੀਂ ਲੋਕਾਂ ਨੂੰ। ਦੋ ਐਮਪੀ ਬੋਲੇ ਆ। ਆ ਰਾਜੇ ਵੜਿੰਗ ਵਰਗੇ ਫੈਕਟਰੀਆਂ ਦੇ ਹੱਕ 'ਚ ਬੋਲ ਕੇ ਆਏ ਆ। ਇਹ ਕਹਿਣਗੇ ਜੀ, ਜੇ ਫੈਕਟਰੀਆਂ ਲੱਗੀਆਂ ਵਿਕਾਸ ਨਹੀਂ ਹੋਣਾ, ਇਹ ਵਿਕਾਸ ਦੇ ਰਾਹ ਰੋੜਾ ਬਣਦੇ ਆ। ਇੱਕ ਪਾਸੇ ਜ਼ਿੰਦਗੀ ਹੈ, ਇੱਕ ਪਾਸੇ ਮੌਤ ਆ, ਕਿਹਨੂੰ ਚੁਣੋਗੇ? ਇੱਕ ਪਾਸੇ ਪੈਸਾ ਹੈ, ਇੱਕ ਪਾਸੇ ਜ਼ਿੰਦਗੀ ਹੈ, ਕਿਹਨੂੰ?
ਸੁਣਾਓਗੇ? ਯਾਰ ਜੇ ਜਾਨ ਆ ਤਾਂ ਜਹਾਨ ਹੈ। ਉਹ ਕਹਿੰਦਾ ਵੀ ਉਹ ਸੋਨੇ ਤਾਂ ਕੀ ਪਹਿਲਾਂ ਜਿਹੜਾ ਭੱਠ ਪਿਆ ਉਹ ਸੋਨੇ ਦੇ ਕੰਨਾਂ ਨੂੰ ਖਾਵੇ। ਅਸੀਂ ਮਰ ਰਹੇ ਆ ਜ਼ਹਿਰਾਂ ਦੇ ਨਾਲ ਤੇ ਇਹ ਕਹਿੰਦੇ ਫੈਕਟਰੀਆਂ ਲਾ ਦਿਓ ਜੀ। ਅੱਗੇ ਪੰਜਾਬ 'ਚ ਕਿੰਨੀਆਂ ਫੈਕਟਰੀਆਂ ਸੀ ਬਈ? ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਸਾਨੂੰ ਜੇ ਖੇਤੀ ਦੇ ਮੁੱਲ ਮਿਲ ਜਾਣ, ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ, ਸਾਡਾ ਸਹੀ ਮੰਡੀਕਰਨ ਹੋ ਜਾਏ। ਸਾਡੇ ਆ ਬੈਠੇ ਕਿਸਾਨ ਆ, ਕਈ ਮਹੀਨੇ ਹੋ ਗਏ ਸ਼ੰਭੂ ਤੇ ਖਨੌਰੀ ਦੇ ਉੱਤੇ ਡਾਂਗਾਂ ਮਾਰੀ ਜਾਂਦੇ ਆ, ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ। ਆਹ ਦੁਰਦਸ਼ਾ ਹੋ ਰਹੀ ਹੈ ਸਾਡੇ ਲੋਕਾਂ ਦੀ। ਸੋ ਭਰਾਵੋ, ਸੋਚਣ ਦੀ ਲੋੜ ਆ। ਹੁਣ ਘਰੇ 'ਚ ਬੈਠਣਾ ਨਹੀਂ ਗੱਲ ਬਣਨੀ, ਨਿਕਲਣਾ ਪੈਣਾ, ਤੁਰਨਾ ਪੈਣਾ। ਨਹੀਂ ਯਾਦ ਰੱਖਿਓ, ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ, ਅਠਾਰਾਂ ਕਰੋੜ ਦਾ ਟੀਕਾ ਲੱਗਣਾ ਇੱਕ ਬੱਚੇ ਦੇ, ਅਠਾਰਾਂ ਕਰੋੜ ਦਾ, ਅੱਠ ਮਹੀਨਿਆਂ ਦੀ ਉਮਰ ਵਾਲੀ। ਅਠਾਰਾਂ ਅਠਾਰਾਂ ਕਰੋੜ ਦੇ ਟੀਕੇ ਕਿੱਥੋਂ ਲਵਾ ਲਓਗੇ? ਇਹੋ ਜਿਹੀਆਂ ਬਿਮਾਰੀਆਂ ਸਾਡੇ ਜਵਾਕਾਂ ਨੂੰ ਲੱਗ ਰਹੀਆਂ ਨੇ। ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਉਡੀਕਣ ਨਾਲੋਂ ਚੰਗਾ ਉੱਠ ਕੇ ਸੜਕਾਂ ਤੇ ਆ ਕੇ ਤਾਂ ਬੁੱਢੇ ਦਰਿਆਵਾਂ ਨੂੰ ਬੰਨ੍ਹ ਮਾਰ ਕੇ। ਭਰਾਵੋ, ਜਿੱਥੇ ਤੁਹਾਨੂੰ ਸੱਦਾ ਦੇਵਾਂਗੇ ਉਹਦੇ ਪੈਰ ਜੁੱਤੀ ਨਾ ਪਾਇਓ, ਵੱਡੀ ਗਿਣਤੀ 'ਚ ਪਹੁੰਚਿਓ। ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ, ਆਹ ਪਾਣੀ ਦਿਖਾਇਓ ਜੀ, ਆਹ ਦਿਖਾਇਓ, ਆਹ ਸਾਡੇ ਹੱਥਾਂ 'ਚ ਬੋਤਲਾਂ ਨੇ, ਕੱਢ ਦੇ ਸਾਰੀਆਂ ਬੋਤਲਾਂ। ਆਹ ਉਹ ਪਾਣੀ ਹੈ ਜਿਹੜਾ ਤੁਸੀਂ ਲਗਾਤਾਰ ਪੀ ਰਹੇ ਹੋ ਫਿਰ ਪੈਂਤੀ ਚਾਲੀ ਸਾਲ ਤੋਂ। ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ, ਯੂਰੇਨੀਅਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਦਾ ਭਰਾਵੋ। ਆ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ, ਆਹ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣਾ, ਇੱਕ ਬੂੰਦ ਵੀ, ਇੱਕ ਬੂੰਦ ਆਪਣੀ ਜੀਭ ਤੇ ਸੁੱਟ ਅਸੀਂ ਮੰਨ ਜਾਵਾਂਗੇ ਤੁਸੀਂ ਸਹੀ ਹੋ ਤੇ ਅਸੀਂ ਗਲਤ ਆ। ਆਹ ਪਾਣੀ ਪੀ ਰਹੇ ਹੋ ਤੁਸੀਂ। ਸੋ ਮੈਂ ਬੇਨਤੀ ਕਰਦਾ ਇੱਕ ਵਾਰੀ, ਜਿੰਨੇ ਤੁਸੀਂ ਸੰਗਤ ਇੱਥੇ ਆਈ ਆ, ਆਪਾਂ ਸਾਰਿਆਂ ਨੇ ਇੱਥੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ ਹੈ, ਉੱਥੋਂ ਤੱਕ ਮਾਰਚ ਕਰਨਾ ਹੈ। ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ। ਉਹ ਬਾਹਲੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ, ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ ਹੈ। ਤੁਹਾਡੇ ਹੱਥਾਂ ਦੇ ਵਿੱਚ ਆਹ ਸਾਰੇ ਝੰਡੇ, ਮੈਂ ਬੇਨਤੀ ਕਰੂੰਗਾ ਕਿ ਹਰ ਹੱਥ ਦੇ ਵਿੱਚ ਝੰਡਾ ਹੋਣਾ ਚਾਹੀਦਾ। ਉਹ ਪਿੱਛੇ ਗੱਡੀ ਖੜੀ ਆ ਸਾਡੀ, ਬੱਸ ਖੜੀ ਆ ਪਿੱਛੇ, ਉਹਦੇ ਝੰਡੇ ਵੀ ਪਏ ਆ, ਡੰਡੇ ਵੀ ਪਏ ਆ, ਸਾਰਾ ਕੁਝ ਉੱਥੋਂ ਲੈ ਸਕਦੇ ਆ। ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਤਾਂ ਆਪਾਂ ਤੁਰ ਕੇ ਭਾਈ ਬਾਲਾ ਜੀ ਚੌਂਕ ਜਾ ਕੇ ਆਏ।
ਤੁਸੀਂ ਉੱਥੇ ਖੜ ਕੇ ਦੇਖਿਓ, ਵੀ ਖੜਨਾ ਔਖਾ ਹੋ ਜਾਊਗਾ, ਜਾ ਕੇ ਜ਼ਰੂਰ ਆਇਓ ਉੱਥੇ। ਐ ਗੈਸਾਂ ਤੁਹਾਡੇ ਨੱਕ ਨੂੰ ਚੜ੍ਹਨਗੀਆਂ, ਤੁਹਾਡੇ ਸਾਰੀ ਚਮੜੀ ਮੱਚੂਗੀ। ਅੱਜ ਬੇਨਤੀ ਆ ਸਾਰੇ ਜਿਹੜਾ ਉੱਥੇ ਚੌਂਕ ਦੇ ਵਿੱਚ ਮਾਰਚ ਆਪਣਾ ਸਮਾਪਤ ਹੋਣਾ ਹੈ, ਤਾਂ ਤੁਸੀਂ ਆਪੋ ਆਪਣੀਆਂ ਗੱਡੀਆਂ ਮਗਰ ਤੋਰੀ ਆਓ, ਕੱਲਾ ਕੱਲਾ ਡਰਾਈਵਰ ਬੈਠ ਕੇ, ਸਾਰੇ ਆਪਾਂ ਮੂਹਰੇ ਤੁਰ ਕੇ ਜਾਣਾ ਹੈ। ਉਸ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਵਲੀਪੁਰ ਜਿੱਥੋਂ ਭਰ ਲਿਓ ਆਪਣੇ ਨਕਸ਼ੇ ਦੇ ਆਪਣੇ ਤੁਸੀਂ, ਵਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਮਿਲਦਾ ਹੈ, ਉੱਥੇ ਖੜ ਕੇ ਜ਼ਰੂਰ ਦੇਖ ਕੇ ਜਾਇਓ ਯਾਰ। ਸੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ, ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ। ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ, ਮਾਨਸਾ ਤੋਂ, ਬਠਿੰਡੇ ਤੋਂ ਬਹੁਤ ਵੱਡੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ। ਹਾਂ, ਬੁਲਾ ਦਿੰਦਾ ਜੀ। ਤੇ ਇਸ ਤਰ੍ਹਾਂ ਹੀ ਹੋਰ ਫਾਜ਼ਿਲਕਾ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ, ਪਟਿਆਲਾ, ਲੁਧਿਆਣਾ, ਬਹੁਤ ਵੱਡੀ ਪੱਧਰ ਤੇ ਤੁਸੀਂ ਆਏ ਆ ਭਰਾਵੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ। ਲੜਾਈ ਸਾਡੀ ਸਾਰਿਆਂ ਦੀ ਹੈ। ਸੋ ਆਓ ਆਪਾਂ ਉੱਠ ਕੇ ਮੇਰਾ ਵੀਰ ਲੜਾਈ ਲੜੀਏ। ਵਲੀਪੁਰ ਮੇਰੀ ਬੇਨਤੀ ਹੈ, ਮੈਂ ਵੀ ਇੱਕ ਮਿੰਟ ਧਿਆਨ ਨਾਲ ਨਾਅਰੇ ਲਾਵਾਂਗੇ ਹੁਣ, ਨਾਅਰੇ ਦਾ ਜੈਕਾਰੇ ਲਾਵਾਂਗੇ ਧਿਆਨ ਨਾਲ ਪੂਰੀ ਬੁਲੰਦ ਆਵਾਜ਼ ਦੇ ਵਿੱਚ। ਆਪਾਂ ਇੱਧਰਲੇ ਪਾਸੇ ਤੁਰਨਾ, ਆਹ ਸਟੇਜ ਦੇ ਇੱਧਰੋਂ ਦੀ ਜਾਣਾ, ਸੱਜੇ ਹੱਥ ਆਪਾਂ ਤੁਰਾਂਗੇ, ਐ ਨੂੰ ਜਾਣਾ ਆਪਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ, ਸਾਡੇ ਦਰਿਆਵਾਂ ਦੇ ਵਿੱਚ ਡਾਇੰਗ ਫੈਕਟਰੀਆਂ ਵਾਲੇ ਮਾਲਕ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ, ਡਾਇੰਗਾਂ ਦੇ ਮਾਲਕ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਪੁੱਤਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਪੁੱਤਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੋ ਮਿੰਟ ਸਟੇਜ ਤੇ ਜੋ ਆਪਣੇ ਜਿਨ੍ਹਾਂ ਨੇ ਬਾਈ ਜੀ ਨੇ ਲੰਗਰ ਦੀ ਸੇਵਾ ਕੀਤੀ ਹੈ, ਦੋ ਮਿੰਟ ਸੁਣ ਲਿਓ ਜੀ।